ਦਿੱਕਤ ਲੱਗਦੀ ਹੈ, ਟਰੈਕਟਰ ਆ ਰਹੇ ਨੇ ਬੜਾ, ਇਹ ਕੋਈ ਜਿਹੜਾ ਤਮਾਸ਼ੇ ਵਾਲੀ ਚੀਜ਼ ਨਹੀਂ ਹੈਗੀ।
ਕੀ ਕਰਦੇ ਆ ਵੀਰ, ਸਾਡੇ ਨਾਲ ਸਹਾਰਾ ਲਾਓ ਹਨਾ। ਹੁਣ ਤਾਂ ਆਪਣੇ ਕੋਲੇ ਟਾਈਮ ਆ, ਮੌਕਾ, ਹੁਣ ਆਪਾਂ ਸਾਂਭ ਸਕਦੇ ਆ। ਜਦੋਂ ਬਾਅਦ ਚ ਕੁਝ ਹੋ ਜਾਂਦਾ ਫਿਰ ਆਪਣੇ ਪੱਲੇ ਕੁਝ ਨਹੀਂ ਰਹਿੰਦਾ, ਪਛਤਾਵਾ ਰਹਿ ਜਾਂਦਾ। ਆਪਣੇ ਕੋਲੇ ਤੇਈ ਚ ਬਹੁਤ ਨੁਕਸਾਨ ਹੋ ਗਿਆ ਸੀ।
ਘੱਗਰ ਦਾ ਪੱਧਰ ਬਾਈ ਪਹਿਲਾਂ ਵੀ ਇਹ ਪਿਛਲੇ ਤੋਂ ਇੱਕ ਸਾਲ ਛੱਡ ਕੇ ਦੋ ਹਜ਼ਾਰ ਤੇਈ ਚ ਵਾਹਵਾ ਇੱਥੇ ਮਾਰ ਕੀਤੀ ਇਹਨੇ ਸਾਡੇ ਸਾਰੇ, ਮੰਨ ਲਓ ਵੀ ਆਹ ਏਰੀਆ ਸਾਰਾ ਆਪਣਾ ਲਿਜਾ ਕੇ ਵੀ ਡੁੱਬ ਗਿਆ ਸੀਗਾ। ਤੇ ਉਹ ਤੋਂ ਬਾਅਦ ਹੁਣ ਫੇਰ ਬਈ ਇਹ ਪਹਿਲਾਂ ਤੇਈ ਫੁੱਟ ਤੱਕ ਵਗ ਗਈ ਸੀਗੀ ਤੇ ਹੁਣ ਫੇਰ ਪਿੱਛੋਂ ਪਾਣੀ ਦਾ ਬਹੁਤ ਵੀ ਮੰਨ ਲਓ ਦੱਸੀ ਜਾਂਦੇ ਵੀ ਪਾਣੀ ਛੱਡ ਰਿਹਾ।
ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਾਣੀ ਆਇਆ ਜੀ, ਉਦੋਂ ਕੀ ਆਇਆ ਨਾ, ਸ- ਜਿਹੜੀਆਂ ਸੰਸਥਾਵਾਂ ਆਈਆਂ ਸੀਗੀਆਂ ਜੀ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਉਹ ਜਿਨ੍ਹਾਂ ਕੋਲੇ ਦਸ ਦਸ ਕਿੱਲੇ ਜ਼ਮੀਨ ਦੇ ਸੀ, ਵੀਹ ਵੀਹ ਕਿੱਲੇ ਜ਼ਮੀਨ ਦੇ ਸੀ, ਉਹਨਾਂ ਨੇ ਵੀ ਛੇ ਛੇ ਮਹੀਨੇ ਰਾਸ਼ਨ ਬਾਅਦ ਦੇ ਵਿੱਚ ਵੇਚਦੇ ਰਹੇ ਆ ਉਹ।
ਸਾਨੂੰ ਨਾ ਤਾਂ ਮੁਰਗੀ ਦਾ ਮੁਆਵਜ਼ਾ ਚਾਹੀਦਾ, ਨਾ ਹੀ ਬੱਕਰੀ ਦਾ ਚਾਹੀਦਾ। ਸਾਨੂੰ ਤਾਂ ਇਹੀ ਮੰਗ ਆ ਕਿ ਸਾਡਾ ਪੱਥਰ ਲੱਗ ਜੇ ਦੋਨੇ ਸਾਈਡਾਂ ਤੇ, ਕਿ ਬਚਾਅ ਹੋ ਜਾਇਆ ਕਰੇ।
R P D twenty four T V ਦੇਖ ਰਹੇ ਹੋ ਤੁਸੀਂ, ਮੈਂ ਸੰਜੀਵਾਨ ਸਾਹਿਬ ਦਾ ਸਵਾਗਤ ਕਰਦਾ। ਇਸ ਵਕਤ ਮੈਂ ਖੜਾ ਸਰਦੂਲਗੜ੍ਹ ਦੇ ਘੱਗਰ ਦਰਿਆ ਤੇ। ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਆਪਣਾ ਪੂਰਾ ਪੰਜਾਬ ਜਿਹੜਾ ਹੜ੍ਹਾਂ ਦੀ ਹੜ੍ਹਾਂ ਦੀ ਮਾਰ ਦੇ ਹੇਠ ਆ ਰਿਹਾ ਹੈਗਾ। ਸਰਦੂਲਗੜ੍ਹ ਦਾ ਜਿਹੜਾ ਘੱਗਰ ਦਰਿਆ, ਇਹਦਾ ਵੀ ਪੱਧਰ ਜਿਹੜਾ ਦਿਨੋਂ ਦਿਨ ਵੱਧ ਰਿਹਾ। ਅੱਜ ਜਿਹੜਾ ਮੌਜੂਦਾ ਸਥਿਤੀ ਦੇ ਇਹਦੀ ਇਹ ਹੈ ਕਿ ਇਹਦਾ ਇੱਕੀ ਫੁੱਟ ਤੱਕ ਜਿਹੜਾ ਇਹਦਾ ਪੱਧਰ ਵਧਿਆ ਹੈਗਾ ਤੇ ਅ, ਪਰਸੋਂ ਅਠਾਰਾਂ ਸੀ, ਕੱਲ੍ਹ ਉੱਨੀ ਤੇ ਅ, ਅੱਜ ਇੱਕੀ ਤੱਕ ਪਹੁੰਚ ਗਿਆ। ਤਾਂ ਆਸ-ਪਾਸ ਦੇ ਪਿੰਡਾਂ ਨੂੰ ਅ, ਅਪੀਲ ਕਰਦੇ ਹਾਂ ਕਿ ਅ, ਸਾਵਧਾਨੀ ਵਰਤਣ, ਸੁਚੇਤ ਰਹਿਣ ਤੇ ਆਪਣੀਆਂ ਜਿਹੜੀਆਂ ਅ, ਜਗ੍ਹਾਵਾਂ ਨੇ ਉਹਨਾਂ ਨੂੰ ਸੁਰੱਖਿਅਤ ਰੱਖਣ ਲਈ ਜਿਹੜੀ ਅ, ਹੁਣੇ ਤੋਂ ਕੋਸ਼ਿਸ਼ਾਂ ਕਰਨ। ਇੱਥੇ ਵੀ ਜਿਹੜਾ ਘੱਗਰ ਦਰਿਆ ਦੇ ਬੰਨ੍ਹ ਹੈ, ਜਿਹੜੇ ਕਮਜ਼ੋਰ ਸੀ, ਉਹਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ, ਮਿੱਟੀ ਪੈ ਰਹੀ ਹੈ। ਸੋ ਆਪਾਂ ਇੱਥੇ ਜਿਹੜੇ ਮੌਜੂਦ ਵੀਰ ਨੇ, ਜਿਹੜਾ ਇੱਥੋਂ ਦੇ ਲੋਕਲ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇੱਥੋਂ ਦੀ ਸਥਿਤੀ ਬਾਰੇ ਜਾਣਾਂਗੇ। ਇਹ ਵੀਰ ਲੋਕਲ ਇੱਥੋਂ ਦੇ ਵਸਨੀਕ ਨੇ, ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਬੰਨ ਇਹ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਮਿੱਟੀ ਪਾ ਰਹੇ, ਇਹਨਾਂ ਨਾਲ ਗੱਲਬਾਤ ਕਰ ਰਹੇ ਨੇ। ਬਾਈ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਹੁਣ, ਸਥਿਤੀ ਕਿਹੋ ਜਿਹੀ ਬਣੀ ਹੋਈ ਹੈ?
ਵੀਰੇ ਦੋ ਦਿਨ ਹੋ ਗਏ, ਪਹਿਲਾਂ ਤਾਂ ਨਹੀਂ ਬੰਨ੍ਹ ਤੇ ਕੰਮ ਚੱਲਿਆ ਮੀਂਹ ਕਰਕੇ, ਅੱਜ ਵਧੀਆ ਕੰਮ ਚੱਲਿਆ ਖਰਾ, ਮਿੱਟੀ ਪਈ ਜਾਂਦੀ ਹੈਗੀ।
ਹੂੰ ਹੂੰ
ਬਾਕੀ ਪਾਣੀ ਦਾ ਚੜ੍ਹਾਅ ਵੀ ਥੋੜ੍ਹਾ ਜਿਹਾ ਵਧਿਆ।
ਅੱਛਾ, ਪਹਿਲਾਂ ਨਾਲੋਂ ਵਧਿਆ ਬਾਈ ਜੀ?
ਹਾਂਜੀ, ਸਵੇਰ ਨਾਲੋਂ ਪਾਣੀ ਦੇ ਚੜ੍ਹਾਅ ਵੀ ਪਿੱਛੇ ਵਧਿਆ ਜੀ, ਚਾਂਦਪੁਰੀ ਪਾਣੀ ਵਧਿਆ ਜੀ ਹੁਣ।
ਹੂੰ ਅੱਛਾ, ਤੇ ਅ, ਆਸ-ਪਾਸ ਦੇ ਲੋਕਾਂ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈਗਾ?
ਹਾਂਜੀ। ਹੁਣ ਠੀਕ ਮਿਲ ਰਿਹਾ ਜੀ, ਪ੍ਰਸ਼ਾਸਨ ਵੀ ਵਧੀਆ ਕਰ ਰਿਹਾ ਹੈ, ਬਾਕੀ ਪਿੰਡ ਦੇ ਲੋਕ ਵੀ ਵਿੱਚੋਂ ਬਹੁਤ ਸਹਾਇਤਾ ਦੇ ਰਹੇ ਆ ਸਾਨੂੰ ਤੇਲ ਨੂੰ ਜੀ।
ਹੂੰ ਬਾਈ ਜੀ, ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੁੰਦੇ ਜਦੋਂ ਇੱਥੇ ਪਾਣੀ ਦਾ ਵੱਧ ਜਾਂਦਾ, ਪਾਣੀ ਨਿਕਲ, ਕਿਹੜੇ ਕਿਹੜੇ ਪਿੰਡਾਂ ਨੂੰ ਇਹਦੀ ਮਾਰ ਝੱਲਣੀ ਪੈਂਦੀ ਹੈ ਨੇੜੇ ਤੇੜੇ?
ਇੱਥੇ ਜੀ ਇੱਕ ਤਾਂ ਸਰਦੂਲਗੜ੍ਹ ਸ਼ਹਿਰ ਆ, ਸਾਧੂ ਵਾਲਾ ਜੀ, ਫੂਸ ਮੰਡੀ, ਤੇ ਇਹ ਤਿੰਨੇ ਚਾਰ ਪਿੰਡਾਂ ਨੂੰ ਮਾਰ ਪੈਂਦੀ ਹੈ ਜੀ ਵੱਧ।
ਹੂੰ ਹੂੰ ਹੂੰ
ਹਾਂਜੀ।
ਅੱਛਾ, ਹੁਣ ਮਤਲਬ ਬੰਨ ਤੇ ਮਿੱਟੀ ਪਾ ਰਹੇ ਹੋ ਤੁਸੀਂ?
ਹਾਂਜੀ, ਬੰਨ ਤੇ ਮਿੱਟੀ ਦਾ ਕੰਮ ਚੱਲ ਰਿਹਾ ਜੀ ਸਵੇਰ ਤੋਂ ਤੇ ਵਧੀਆ ਕੰਮ ਚੱਲਿਆ ਜੀ। ਪਹਿਲਾਂ ਮੌਸਮ ਖਰਾਬ ਸੀ ਦੋ ਦਿਨ ਜੀ, ਉਦੋਂ ਕੰਮ ਰੁਕ ਗਿਆ ਸੀਗਾ ਜੀ ਸੀਗਾ ਜੀ।
ਬਾਕੀ ਆਸੇ ਪਾਸੇ ਦੇ ਪਿੰਡਾਂ ਦੇ ਵੀਰਾਂ ਨੂੰ ਬੇਨਤੀ ਕਰਦੇ ਆਂ, ਵੀਰ ਸਾਡੇ ਨਾਲ ਸਹਾਰਾ ਲਾਓ ਹਨਾ। ਹੁਣ ਤਾਂ ਆਪਣੇ ਕੋਲੇ ਟਾਈਮ ਆ, ਮੌਕਾ, ਹੁਣ ਆਪਾਂ ਸਾਂਭ ਸਕਦੇ ਆਂ। ਜਦੋਂ ਬਾਅਦ ਚੋਂ ਕੁਝ ਹੋ ਜਾਂਦਾ ਫਿਰ ਆਪਣੇ ਪੱਲੇ ਕੁਝ ਨਹੀਂ ਰਹਿੰਦਾ, ਪਛਤਾਵਾ ਰਹਿ ਜਾਂਦਾ। ਆਪਣੇ ਕੋਲੇ ਤੇਈ ਚ ਬਹੁਤ ਨੁਕਸਾਨ ਹੋ ਗਿਆ ਸੀ, ਤਾਂ ਹੀ ਹੁਣ ਵੀਰੇ ਆਸੇ ਪਾਸੇ ਦੇ ਪਿੰਡਾਂ ਨੂੰ ਕਹਿਣੇ ਆ ਵੀ ਸਾਡੇ ਨਾਲ ਸਹਾਰਾ ਲਾਓਗੇ, ਸਾਡੇ ਨਾਲ ਅੱਜ ਦੁੱਖ ਦੀ ਘੜੀ 'ਚ ਤੁਸੀਂ ਵੀ ਖੜੋ।
ਧੰਨਵਾਦ ਬਾਈ ਜੀ।
ਧੰਨਵਾਦ ਜੀ।
ਇੱਥੇ ਪਹੁੰਚੇ ਹੋਏ ਸੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਨੇ, ਇਸ ਦਾ ਮੁਆਇਨਾ ਕਰਨ ਆਏ ਸੀਗੇ, ਪਿੱਛੇ ਬੰਨ ਤੇ ਵੀ ਜਾ ਕੇ ਆਏ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਮੌਜੂਦਾ ਸਥਿਤੀ ਬਣੀ ਹੋਈ ਆ?
ਦੇਖੋ, ਹਾਲੇ ਦਿੱਕਤ ਤਾਂ ਜਿਹੜੀ ਸਥਿਤੀ ਹੈਗੀ ਆਪਾਂ ਜਿਵੇਂ ਦੇਖ ਰਹੇ ਹਾਂਗੇ ਵੀ ਖਤਰੇ ਤੋਂ ਮਤਲਬ ਖਤਰਾ ਨਹੀਂ ਕਹਿ ਸਕਦੇ, ਪਰ ਵੀ ਸੰਭਾਵਨਾ ਹੈਗੀ ਵੀ ਜਿਹੜੀ ਜ਼ਿਆਦਾ ਵੀ ਕੱਲ੍ਹ ਨਾਲੋਂ ਪੱਧਰ ਪਾਣੀ ਦਾ ਵੱਧ ਰਿਹਾ ਹੈਗਾ।
ਵੱਧ ਰਿਹਾ।
ਹਾਂ, ਵੱਧ ਰਿਹਾ ਹੈਗਾ ਥੋੜ੍ਹਾ ਜਿਹਾ। ਹੁਣ ਇਹ ਥੋੜ੍ਹਾ ਸੁਚੇਤ ਰਹਿਣ ਦੀ ਲੋੜ ਹੈਗੀ। ਅਸੀਂ ਲਗਾਤਾਰ ਇੱਥੇ ਹੀ ਆਂਗੇ, ਜੇ ਕਿਸੇ ਨੂੰ ਵੀ ਜਿੱਦਾਂ ਕੋਈ ਲੋੜ ਵਗੈਰਾ ਜਾਂ ਸਾਡੀ ਜਿਹੇ ਜਿਹਾ ਵੀ ਹੈ, ਅਸੀਂ ਹਰ ਵਕਤ ਹਾਜ਼ਰ ਆਂਗੇ ਇੱਥੇ।
ਪਿਛਲੀ ਵਾਰ ਕਿਹੜੇ ਕਿਹੜੇ ਪਿੰਡ ਇੱਥੇ ਆਸ-ਪਾਸ ਪ੍ਰਭਾਵਿਤ ਹੋਏ ਸੀਗੇ?
ਇੱਥੇ ਸਾਰੇ ਜਿਵੇਂ ਸਾਧੂ ਵਾਲਾ ਹੋ ਗਿਆ, ਨਾਲ ਕੌੜੀਵਾੜਾ ਹੋ ਗਿਆ, ਜਾਂ ਕੋਈ ਹੋਰ ਜਿੱਥੋਂ ਤੀਕਰ ਵੀ ਜਿੰਨੇ ਜਿਵੇਂ ਸਰਦੂਲਗੜ੍ਹ ਸ਼ਹਿਰ ਹੋ ਗਿਆ, ਨੇੜੇ ਨੇੜੇ ਦੇ ਭੁੰਦੜ ਹੋ ਗਿਆ, ਜਾਂ ਇਧਰ ਸਾਰੇ ਪਿੰਡ ਹੀ ਇਹਦੇ ਪ੍ਰਭਾਵਿਤ ਹੁੰਦੇ ਨੇ।
ਤੁਸੀਂ ਇੱਥੇ ਦੇਖਿਆ ਹੀ, ਅੱਗੇ ਵੀ ਜਾ ਕੇ ਆਏ ਹੋ ਬੰਨ ਤੇ, ਤੁਸੀਂ ਦੇਖ ਜਾਇਜ਼ਾ ਲੈ ਕੇ ਆਏ ਹੋ, ਤਾਂ ਅੱਗੇ ਕਿ ਪ੍ਰਬੰਧ ਕਿਸ ਤਰ੍ਹਾਂ ਦਾ ਕੀਤਾ ਹੋਇਆ?
ਕੁੱਲ ਮਿਲਾ ਕੇ ਦੇਖੇ ਜੀ ਪ੍ਰਬੰਧ ਬਹੁਤ ਵਧੀਆ। ਬਾਕੀ ਪਿੰਡਾਂ ਵਾਲੇ ਕਿਸਾਨ ਆਪ ਖੁਦ ਵੀ ਲੱਗੇ ਹੋਏ ਹੈਗੇ, ਜਿਸ ਤਰ੍ਹਾਂ ਹੁਣ ਟਰੈਕਟਰ ਆਪਾਂ ਦੇਖਦੇ ਹਾਂ ਕਿ ਇੱਥੇ ਪਟੜੀ ਬਣੀ ਹੋਈ ਹੈਗੀ, ਲਗਾਤਾਰ ਟਰਾਲੀਆਂ ਮਿੱਟੀ ਦੀਆਂ ਆ ਰਹੀਆਂ ਨੇ ਤੇ ਆਪੋ ਆਪਣਾ, ਤੇ ਬਾਕੀ ਪ੍ਰਸ਼ਾਸਨ ਵੀ ਵਧੀਆ ਆਪਦੇ ਢੰਗ ਨਾਲ ਚੱਲ ਰਿਹਾ ਹੈਗਾ। ਬਾਕੀ ਜਿੰਨੀ ਵੀ ਚਲੋ ਸਮਾਜ ਸੇਵੀ ਸੰਸਥਾਵਾਂ ਨੇ ਉਹ ਵੀ ਲੱਗੀਆਂ ਹੋਈਆਂ ਨੇ
ਜੀ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਦੇ ਪ੍ਰਬੰਧ ਹੋ ਰਹੇ ਆ ਇਸ ਜਿਹੜੇ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ?
ਸਰਕਾਰ ਵੱਲੋਂ ਦੇਖੋ ਜੀ ਬਹੁਤ ਵਧੀਆ ਪ੍ਰਬੰਧ ਨੇ, ਹਰ ਟਾਈਮ ਸਰਕਾਰ ਲੋਕਾਂ ਦੇ ਨਾਲ ਖੜੀ ਹੈ।
ਜਿਹੜੇ ਆਪਣੇ ਤੁਹਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੇ, ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਦੇਖਿਆ ਜੀ ਕੋਈ ਟੀਮ ਬਣਾਈ ਗਈ ਹੈ, ਉਹ ਟੀਮ ਕਿਸ ਤਰ੍ਹਾਂ ਵਰਕ ਕਰ ਰਹੀ ਹੈ?
ਦੇਖੋ, ਐਮ ਐਲ ਏ ਸਾਹਿਬ ਆਪ ਬਹੁਤ ਹਿੰਮਤ ਕਰ ਰਹੇ ਨੇ, ਕਿਉਂਕਿ ਦਿਨ ਰਾਤ ਨਾਲੀ ਦੇ ਉੱਤੇ ਫਿਰ ਰਹੇ ਨੇ ਬਾਕੀ ਉਹਨਾਂ ਦੀ ਟੀਮ ਹੈ ਜਿਹੜੀ, ਉਹ ਵੀ ਦਿਨ ਰਾਤ ਤੁਰ ਰਹੀ ਹੈ।
ਜੀ।
ਉਹਨਾਂ ਦੀ ਟੀਮ ਹੀ ਹੈਗੀ। ਦੇਖੋ, ਅਸੀਂ ਲਗਾਤਾਰ ਚੱਲ ਰਿਹਾ ਨਾ ਸਾਡਾ, ਅਸੀਂ ਇੱਥੇ ਹੀ ਆਂਗੇ, ਕੋਈ ਗੱਲ ਨਹੀਂ ਹੈਗੀ
ਹੋਈ ਹੈ ਵੀ ਲਗਾਤਾਰ ਨਿਗਰਾਨੀ ਕਰਨੀ, ਜਿਸ ਤਰ੍ਹਾਂ ਦੀ ਕਿਸੇ ਵੀ ਵਿਅਕਤੀ ਨੂੰ ਜ਼ਰੂਰਤ ਹੈ ਉਹਦੀ ਮਦਦ ਕਰਨੀ, ਕਿਸੇ ਤਰ੍ਹਾਂ ਦੀ ਹੋਵੇ, ਆਰਥਿਕ ਪੱਖੋਂ ਹੋਵੇ, ਕੋਈ ਵੀ ਮੰਨ ਲਓ ਕੋਈ ਵੀ ਕਿਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਉਹ ਸਾਡੀ ਮਦਦ ਕਰਨੀ ਸਾਡੀ ਜ਼ਿੰਮੇਵਾਰੀ ਲਈ ਹੋਈ ਹੈ।
ਆਸ-ਪਾਸ ਦੇ ਪਿੰਡਾਂ ਦੇ ਲੋਕ ਸਮਰਥਨ ਕਿਵੇਂ ਦੇ ਰਹੇ ਆ?
ਪਿੰਡਾਂ ਦੇ ਲੋਕ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਇਹਦੇ ਵਿੱਚ, ਕਿਉਂਕਿ ਜੇ ਇਹਦਾ ਨੁਕਸਾਨ ਹੁੰਦਾ, ਸਰਦੂਲਗੜ੍ਹ ਦਾ ਨੁਕਸਾਨ ਹੁੰਦਾ, ਤਾਂ ਸਾਰੇ ਪਿੰਡਾਂ ਦਾ ਨੇੜੇ ਨੇੜੇ ਨੁਕਸਾਨ ਹੁੰਦਾ।
ਜੇ ਸਰਦੂਲਗੜ੍ਹ ਇਕੱਲਾ ਨਹੀਂ ਡੁੱਬਦਾ, ਇਹਦੇ ਨਾਲ ਨੇੜੇ ਨੇੜੇ ਸਾਰੇ ਪਿੰਡ ਡੁੱਬਣਗੇ। ਹਰਿਆਣੇ ਦੇ ਪਿੰਡ ਵੀ ਆ ਗਏ, ਜਿਵੇਂ ਇੱਧਰ ਤੇ ਸਾਧੂ ਵਾਲਾ ਆ ਗਿਆ, ਚੈਨੇ ਵਾਲਾ ਆ ਗਿਆ, ਸਾਰੇ ਪਿੰਡ ਵਿੱਚ ਪਾਣੀ ਲੈ ਜੂਗਾ ਰੋੜ ਕੇ ਇਹਨਾਂ ਨੂੰ।
ਸਾਧੂ
ਦੇਖੋ, ਇਹ ਨੁਕਸਾਨ ਤਾਂ ਨੁਕਸਾਨ ਹੀ ਹੈ, ਸਾਰੇ ਹਲਕੇ ਨੂੰ ਨੁਕਸਾਨ ਹੈ ਇਹਦਾ।
ਪਾਣੀ ਦਾ ਪੱਧਰ ਕਿੰਨੇ ਕਿੰਨੇ ਫੁੱਟ ਤੱਕ ਹੀ ਹੋਣਾ?
ਪਾਣੀ ਦਾ ਪੱਧਰ ਇਸ ਟਾਈਮ ਸਾਢੇ ਚਾਰ ਹੋ ਗਏ, ਇੱਕੀ ਫੁੱਟ ਤੇ ਚੱਲ ਰਹੀ ਹੈ ਜੀ।
ਜੀ, ਪਹਿਲਾਂ ਨਾਲੋਂ ਵਧਿਆ?
ਪਹਿਲਾਂ ਨਾਲੋਂ ਬਹੁਤ ਵੱਧ ਗਿਆ ਜੀ ਪਾਣੀ। ਕੱਲ ਜਿਵੇਂ ਸਾਢੇ ਅਠਾਰਾਂ ਫੁੱਟ ਤੇ ਸੀ, ਅੱਜ ਇੱਕੀ ਫੁੱਟ ਤੇ ਚੱਲ ਰਹੀ ਹੈ।
ਅੱਛਾ, ਬਾਰਿਸ਼ ਦਾ ਕਿਸ ਤਰ੍ਹਾਂ ਹੀ ਮਾਹੌਲ ਹੁਣ ਇੱਥੇ? ਬਾਰਿਸ਼ ਘਟੀ ਹੈ ਕੁਛ?
ਬਾਰਿਸ਼ ਅੱਜ ਦਾ ਦਿਨ ਵਾਸਤੇ ਰੁਕੀ ਹੋਈ ਹੈ ਜੀ। ਦੇਖੋ, ਇਹ ਪ੍ਰਮਾਤਮਾ ਕੁਝ ਵੀ ਕਰ ਸਕਦਾ।
ਜੀ, ਧੰਨਵਾਦ ਜੀ।
ਧੰਨਵਾਦ।
ਬਾਈ ਜੀ, ਕੀ ਕਹਿਣਾ ਚਾਹੋਗੇ ਜੇ ਇਸ ਤਰ੍ਹਾਂ ਜਿਹੜੀ ਮੌਜੂਦਾ ਸਥਿਤੀ ਬਣੀ ਹੋਈ ਹੈ ਆਸ-ਪਾਸ ਦੇ ਆਪਣੇ ਪਿੰਡਾਂ ਦੇ ਲੋਕਾਂ ਨੂੰ, ਜਿਹੜੇ ਇਸ ਏਰੀਏ ਦੇ ਨਾਲ ਸੰਬੰਧਿਤ ਨੇ, ਨੇੜੇ ਤੇੜੇ ਨੇ?
ਇੱਥੇ ਦੇਖੋ ਜੀ, ਅਸੀਂ ਕੋਈ ਪਾਰਟੀ ਦੇ ਤੌਰ ਤੇ ਜਾਂ ਊਂ ਰਾਜਨੀਤਿਕ ਤਾਂ ਨਹੀਂ ਕਰਨਾ। ਇਹ ਜਿਵੇਂ ਵਿਰੋਧੀ ਪਾਰਟੀਆਂ ਜਾਂਦੀਆਂ ਰਾਜਨੀਤੀ ਕਰਦੀਆਂ, ਉਹ ਅੱਜ ਟਾਈਮ ਨਹੀਂ ਹੈਗਾ। ਅੱਜ ਲੋਕਾਂ ਦੇ ਬਚਾਅ ਵਾਸਤੇ ਜੋ ਵੀ ਪ੍ਰਬੰਧ ਕਰਨੇ ਉਹਦੇ ਵਾਸਤੇ ਆਪਣਾ ਲੋੜ ਹੈਗੀ ਇਸ ਚੀਜ਼ ਦੀ। ਬਾਕੀ ਜੋ ਵੀ ਸਿਸਟਮ ਚੱਲ ਰਿਹਾ ਹੈਗਾ, ਸਰਕਾਰ ਦਾ ਲਾ ਲਓ ਜਾਂ ਲੋਕਾਂ ਦਾ ਲਾ ਲਓ, ਭਾਈਚਾਰਕ ਦਾ ਲਾ ਲਓ, ਉਹ ਬਹੁਤ ਵਧੀਆ ਸਿਸਟਮ ਚੱਲ ਰਿਹਾ ਤੇ ਬਚਾਅ ਹਜੇ ਤੱਕ ਹੈ। ਕੱਲ੍ਹ ਨੂੰ ਅੱਗੇ ਦੇਖੋ ਕੀ ਹੋ ਸਕਦਾ।
ਤਾਂ ਵੀਰ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਇੱਥੇ ਲੋਕਲ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਇੱਥੋਂ ਦੀ ਸਥਿਤੀ ਬਾਰੇ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਘੱਗਰ ਦਾ ਪੱਧਰ ਵੱਧ ਰਿਹਾ ਹੈਗਾ?
ਘੱਗਰ ਦਾ ਪੱਧਰ ਬਾਈ ਪਹਿਲਾਂ ਵੀ ਇਹ ਪਿਛਲੇ ਤੋਂ ਇੱਕ ਸਾਲ ਛੱਡ ਕੇ ਦੋ ਹਜ਼ਾਰ ਤੇਈ ਚ ਵਾਹਵਾ ਇੱਥੇ ਮਾਰ ਕੀਤੀ ਇਹਨੇ ਸਾਡੇ ਸਾਰੇ, ਮੰਨ ਲਓ ਵੀ ਆਹ ਏਰੀਆ ਸਾਰਾ ਆਪਣਾ ਲਿਜਾ ਕੇ ਵੀ ਡੁੱਬ ਗਿਆ ਸੀਗਾ। ਤੇ ਉਹ ਤੋਂ ਬਾਅਦ ਹੁਣ ਫੇਰ ਬਈ ਇਹ ਪਹਿਲਾਂ ਤੇਈ ਫੁੱਟ ਤੱਕ ਵਗ ਗਈ ਸੀਗੀ ਤੇ ਹੁਣ ਫੇਰ ਪਿੱਛੋਂ ਪਾਣੀ ਦਾ ਬਹੁਤ ਵੀ ਮੰਨ ਲਓ ਦੱਸੀ ਜਾਂਦੇ ਵੀ ਪਾਣੀ ਛੱਡ ਰੱਖਿਆ ਹੈਗਾ। ਹੁਣ
ਕਿੰਨੇ ਫੁੱਟ ਤੱਕ ਵੀ ਇਹਨੂੰ ਨਾਰਮਲ ਸਮਝਿਆ ਜਾਂਦਾ?
ਬਈ ਹੁਣ ਮੰਨ ਲਓ ਜੇ ਆਪਾਂ ਪੁਲ ਦੇ ਹਿਸਾਬ ਨਾਲ ਦੇਖਦੇ ਹਾਂ, ਪੁਲ ਤਾਂ ਛੱਬੀ ਫੁੱਟ ਪਾਣੀ ਵੀ ਟਪਾ ਦੂਗਾ, ਪਰ ਜੇ ਹੁਣ ਆਪਾਂ ਬੰਨਾਂ ਦੇ ਹਿਸਾਬ ਨਾਲ ਦੇਖੀਏ, ਜਿਵੇਂ ਅੱਗੇ ਜਾ ਕੇ ਜਿਹੜੇ ਕੱਚੇ ਨੱਕੇ ਆ ਬਈ, ਉਹਨਾਂ ਤੇ ਖਤਰਾ ਹੀ ਖਤਰਾ, ਉਹ ਬਾਈ ਬਾਈ ਤੇਈ ਫੁੱਟ ਤੇ ਉਹਨਾਂ ਤੇ ਪੂਰਾ ਖਤਰਾ ਹੀ ਹੋ ਜਾਂਦਾ ਬਾਈ।
ਅੱਛਾ, ਹੁਣ ਇੱਕੀ ਤੇ ਪਹੁੰਚ ਗਿਆ ਬਾਈ?
ਹਾਂ, ਹੁਣ ਬਾਈ ਇੱਕੀ ਦੇ ਨੇੜੇ ਚੱਲੀ ਜਾਂਦਾ ਗਾ ਵੀ ਬਸ ਇੱਕ ਦੋ ਇੰਚ ਥੱਲੇ ਇੱਕੀ ਤੋਂ ਕੋਈ ਵੀ ਬਸ ਵਧੀ ਤੁਰਿਆ ਜਾਂਦਾ ਬਾਈ, ਵੀ ਹੁਣ ਸਤਾਰਾਂ ਤੋਂ ਚੱਲਿਆ ਦੁਬਾਰੇ ਫਿਰ ਲਗਾਤਾਰ ਵਧ ਰਿਹਾ ਪਾਣੀ।
ਹੂੰ।
ਤੇ ਇਹ ਜਿਹੜਾ ਬੰਨਾ ਨਾ, ਇਹ ਸਾਡੇ ਚਾਰ ਪਿੰਡਾਂ ਨੂੰ ਲੱਗਦਾ। ਇਹ ਭੱਲਣਵਾੜੇ ਤੋਂ ਸਟਾਰਟ ਹੋ ਕੇ ਉਸ ਤੋਂ ਬਾਅਦ ਫੂਸ ਮੰਡੀ ਆ ਜਾਂਦਾ, ਫਿਰ ਆ ਬਾਈ ਸਾਧੂ ਵਾਲੇ ਦੇ ਆਪਣੇ ਖੜੇ ਆ, ਫਿਰ ਆਪਣਾ ਸਰਦੂਲਗੜ੍ਹ, ਅੱਗੇ ਵੀ ਇਹ ਰੋੜਕੀ ਤੋਂ ਜਾ ਕੇ ਵੀ ਪੰਜਾਬ ਪੰਜਾਬ ਦੀ ਹੱਦ, ਤੋਂ ਬਾਅਦ ਇਹ ਹਰਿਆਣਾ ਕ੍ਰਾਸ ਕਰ ਜਾਂਦਾ, ਹਰਿਆਣੇ ਚੋਂ ਹੀ ਐਂਟਰ ਹੁੰਦਾ ਤੇ ਜੇ ਆਪਾਂ ਹੁਣ ਬਈ ਇਹ ਬੰਨ ਤੇ ਆਪਾਂ ਸਮੱਸਿਆ ਦੀ ਆਪਾਂ ਇਹ ਗੱਲ ਕਰਦੇ ਹਾਂ ਵੀ ਕੋਈ ਦਾਨੀ ਵੀਰ ਉੱਥੇ ਆਉਣਾ ਚਾਹੁੰਦਾ ਤਾਂ ਵੀ ਬਈ ਹਜੇ ਇੱਥੇ ਪਾਣੀ ਦੇਖੋ ਟੁੱਟਿਆ ਨਹੀਂ ਹੈਗਾ, ਆ ਲਗਾਤਾਰ ਆਪਣਾ ਕੰਮ ਚੱਲ ਰਿਹਾ ਬੰਨੇ ਤੇ, ਵੀ ਚਾਰੇ ਪੰਜੇ ਪਿੰਡਾਂ ਦੇ ਵਿੱਚ ਡੀਜ਼ਲ ਦੀ ਵੱਧ ਤੋਂ ਵੱਧ ਲੋੜ ਹੈ ਦੇਖੋ ਬਾਅਦ ਚੋਂ ਹਨਾ ਆਪਾਂ ਰਾਸ਼ਨ ਪਾਣੀ ਲੈ ਕੇ ਇੱਥੇ ਆਉਣਾ ਬਈ, ਉਹ ਵੀ ਬਾਅਦ ਚੋਂ ਤਾਂ ਇੱਥੇ ਆਪਾਂ ਮੰਨ ਲਓ ਵੀ ਜਿੱਥੇ ਆਪਣਾ ਸਰਨਾ ਹੁੰਦਾ ਪੰਜਾਹ ਹਜ਼ਾਰ ਨਾਲ, ਉੱਥੇ ਆਪਾਂ ਪੰਜ ਪੰਜ ਲੱਖ ਲਾ ਦਿੰਦੇ ਹਾਂ, ਫਿਰ ਵੀ ਪੂਰਾ ਨਹੀਂ ਆਉਂਦਾ ਹੁੰਦਾ।
ਜੀ। ਜੀ।
ਪਰ ਵੀ ਹੁਣ ਜੇ ਆਪਣਾ ਨੂੰ ਡੀਜ਼ਲ ਲਗਾਤਾਰ ਟਰੈਕਟਰ ਚੱਲਦੇ ਰਹਿਣਗੇ, ਚਲੋ ਵੀ ਕਿੰਨਾ ਵੀ ਪਾਣੀ ਆ, ਫਿਰ ਵੀ ਮੰਨ ਲਓ ਹੋ ਸਕਦਾ ਵੀ ਵੱਧ ਤੋਂ ਵੱਧ ਜਿਹੜਾ ਵੀ ਵੀਰ ਦਾਨੀ ਵਾ ਸੱਜਣਾ ਆਪਣਾ, ਉਹ ਆਪਾਂ ਨੂੰ ਡੀਜ਼ਲ ਦੀ ਵੀ ਬਈ ਜਿਹੜਾ ਦਾਨ ਕਰਨਾ ਚਾਹੁੰਦਾ ਉਹ ਡੀਜ਼ਲ ਹੀ ਕਰੇ, ਵੀ ਬਾਕੀ ਚੀਜ਼ਾਂ ਦਾ ਇੱਥੇ ਕੋਈ ਇੰਨਾ ਵੀ ਨਾ ਕੋਈ ਤੋੜ ਆ, ਨਾ ਕੋਈ ਇੰਨੀ ਲੋੜ ਆ। ਹਜੇ ਤੱਕ ਪਾਣੀ ਵੀ ਹਜੇ ਕੰਟਰੋਲ 'ਚ ਆ, ਵੀ ਜੇ ਕੰਮ ਚੱਲੀ ਜਾਊਗਾ ਫਿਰ ਪਾਣੀ ਵੀ ਸ਼ਾਇਦ ਵੀ ਹੋ ਵੀ ਸਕੇ ਵੀ ਹੜ੍ਹ ਨਾ ਵੀ ਮੰਨ ਲਓ ਕੰਟਰੋਲ ਕਰ ਲਾਂਗੇ ਅਸੀਂ।
ਵੀ ਟਰੈਕਟਰ ਕਿਉਂਕਿ ਸਭ ਤੋਂ ਵੱਧ ਤੋਂ ਵੱਧ ਚੱਲੀ ਜਾਂਦੇ ਆ ਬਈ ਸਾਰੇ ਪਿੰਡਾਂ ਦੇ ਟਰੈਕਟਰ।
ਜੀ, ਤਾਂ ਇਹਨਾਂ ਵੀਰਾਂ ਦਾ ਇਹੀ ਕਹਿਣਾ ਕਿ ਫਿਲਹਾਲ ਜਿਹੜੀ ਇੱਥੇ ਸਥਿਤੀ ਹੈ ਹੜ੍ਹ ਦੀ ਨਹੀਂ ਬਣੀ ਹੋਈ, ਪਾਣੀ ਅਜੇ ਤੱਕ ਅਜੇ ਤੱਕ ਕੰਟਰੋਲ 'ਚ ਹੈ। ਤਾਂ ਇਹਨਾਂ ਦੇ ਬੰਨ ਮਜ਼ਬੂਤ ਕੀਤੇ ਜਾ ਰਹੇ, ਤੇ ਇਹਨਾਂ ਨੂੰ ਅਜੇ ਰਾਸ਼ਨ ਜਾਂ ਹੋਰ ਕੋਈ ਵੀ ਚੀਜ਼ਾਂ ਦੀ ਜ਼ਰੂਰਤ ਨਹੀਂ, ਸਿਰਫ ਡੀਜ਼ਲ ਦੀ ਜ਼ਰੂਰਤ ਹੈ। ਤਾਂ ਅਸੀਂ ਵੀ ਆਪਣੇ ਵੱਲੋਂ ਅਪੀਲ ਕਰਦੇ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ, ਪ੍ਰਸ਼ਾਸਨ ਨੂੰ ਕਿ ਇਹਨਾਂ ਦਾ ਸਹਿਯੋਗ ਦਿੱਤਾ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਡੀਜ਼ਲ ਦਿੱਤਾ ਜਾਵੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਆਪਣਾ ਪ੍ਰਸ਼ਾਸਨ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਇਹ ਜੀ ਪਿਛਲੇ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਾਣੀ ਆਇਆ ਜੀ, ਉਦੋਂ ਕੀ ਆਇਆ ਨਾ, ਸ- ਜਿਹੜੀਆਂ ਸੰਸਥਾਵਾਂ ਆਈਆਂ ਸੀਗੀਆਂ ਜੀ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਉਹ ਜਿਨ੍ਹਾਂ ਕੋਲੇ ਦਸ ਦਸ ਕਿੱਲੇ ਜ਼ਮੀਨ ਦੇ ਸੀ, ਵੀਹ ਵੀਹ ਕਿੱਲੇ ਜ਼ਮੀਨ ਦੇ ਸੀ, ਉਹਨਾਂ ਨੇ ਵੀ ਛੇ ਛੇ ਮਹੀਨੇ ਰਾਸ਼ਨ ਬਾਅਦ ਦੇ ਵਿੱਚ ਵੇਚਦੇ ਰਹੇ ਆ ਉਹ।
ਅੱਛਾ।
ਹਾਂਜੀ, ਤੇ ਜਿਹੜੇ ਗਰੀਬ ਸੀ ਉਹ ਉਹਨਾਂ ਨੇ ਕੋਈ ਉਹਨਾਂ ਨੇ ਮ, ਵੀ ਸਬਰ- ਪਹੁੰਚ ਹੋਈ ਵੀ ਹੈ ਜੀ, ਉਹਨਾਂ ਨੇ ਸਬਰ ਵੀ ਰੱਖਿਆ ਜੀ, ਇੰਨਾ ਸਬਰ ਨਹੀਂ ਤੋੜਿਆ।
ਉਹਨਾਂ ਤੱਕ ਪਹੁੰਚ ਨਹੀਂ ਹੋਈ।
ਵੀ ਜੇ ਕੋਈ ਸੰਸਥਾ ਜਾਂ ਕੋਈ ਵੀ ਆਊਗਾ ਇਸ ਵਾਰੀ ਲੈ ਕੇ, ਉਹਨਾਂ ਨੂੰ ਲੰਗਰ ਅ, ਪਕਾ ਕੇ ਖਵਾਉਣਾ ਚਾਹੀਦਾ, ਵੀ ਜੋ ਜਿਹਨੇ ਜੀ ਕਰਦਾ ਲੰਗਰ ਛਕ ਲਓ, ਕਿਸੇ ਨੂੰ ਦੇਣਾ ਨਹੀਂ ਚਾਹੀਦਾ। ਲੰਗਰ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ।
ਜੀ।
ਇਹ ਵੀ ਆਪਣੀ ਇੱਕ ਸੇਵਾ ਹੁੰਦੀ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ।
ਤੇ ਫਿਰ ਉਸੇ ਹਿਸਾਬ ਨਾਲ ਹੀ ਹੋਣਾ ਚਾਹੀਦਾ, ਜਿਸ ਤਰ੍ਹਾਂ ਲੰਗਰ ਦੀ ਮਰਜ਼ਾਦਾ ਜੀ, ਲ- ਮਰਜ਼ਾਦਾ ਅਨੁਸਾਰ ਹੀ ਲੰਗਰ ਚੱਲਣਾ ਚਾਹੀਦਾ।
ਜੀ ਬਿਲਕੁਲ।
ਹਾਂਜੀ, ਕਈ
ਜਿਸ ਤਰ੍ਹਾਂ ਵੀਰ ਦਾ ਕਹਿਣਾ, ਆਪਾਂ ਦੇਖਿਆ ਕਿ ਜਿਹੜੇ ਅ, ਅੰਮ੍ਰਿਤਸਰ ਸਾਈਡ, ਅਜਨਾਲਾ ਸਾਈਡ ਜਿਹੜੇ ਉੱਥੇ ਹੜ੍ਹ ਆਏ ਆ, ਉੱਥੇ ਗਏ ਸੀ ਜਿਹੜੇ ਵੀਰ ਅ, ਸਮਾਜ ਸੇਵੀ ਰਾਸ਼ਨ ਲੈ ਕੇ, ਉਹਨਾਂ ਵੱਲੋਂ ਵੀ ਇਹੀ ਸ਼ਿਕਾਇਤ ਸੀਗੀ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਕੀਤਾ ਜਾਵੇ ਕਿ ਬੜਾ ਹੱਲਾ ਗੁੱਲਾ ਹੋ ਜਾਂਦਾ ਹੈ। ਇੱਕ ਜਗ੍ਹਾ ਤੇ ਤਾਂ ਇਹ ਵੀ ਅ, ਜਿਹੜੀ ਖਬਰ ਦੇਖਣ ਨੂੰ ਮਿਲੀ ਸੀ ਕਿ ਧੱਕੇ ਦੇ ਨਾਲ ਰਾਸ਼ਨ ਖੋਹਿਆ ਗਿਆ ਸੀਗਾ ਸਮਾਜ ਸੇਵੀ ਅ, ਜਿਹੜੇ ਗਏ ਸੀ ਵੀਰ। ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ। ਅਸੀਂ ਪੰਜਾਬੀ ਹਾਂ, ਤਾਂ ਸ- ਸਬਰ ਨਾਲ, ਜਿਵੇਂ ਕਿ ਆਪਾਂ ਨੂੰ ਗੁਰੂ ਨੇ ਸਿਖਾਇਆ ਕਿ ਸਰ ਮਿ- ਅ, ਵੰਡ ਕੇ ਖਾਓ, ਵੰਡ ਕੇ ਛਕਣ ਦਾ ਜਿਹੜੀ ਆਪਾਂ ਨੂੰ ਗੁਰੂਆਂ ਵੱਲੋਂ ਜਿਹੜੀ ਸੇਧ ਮਿਲੀ ਹੈ, ਉਸੇ ਤੇ ਕਾਇਮ ਰਹੋ। ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਕਰੋ। ਕਿਸੇ ਵੀ ਚੀਜ਼ ਦੀ ਸਮਾਜ ਸੇਵੀ ਸੰਸਥਾਵਾਂ ਵੱਲੋਂ, ਪੰਜਾਬੀਆਂ ਵੱਲੋਂ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਜਿੱਥੇ ਜਿੱਥੇ ਵੀ ਮਾਹੌਲ ਠੀਕ ਹੈ, ਉੱਥੋਂ ਬਹੁਤ ਰਾਸ਼ਨ ਜਾ ਰਿਹਾ ਹੈ। ਅ, ਕਾਹਲੀ ਨਾ ਮਚਾਓ, ਲਾਲਚ ਨਾ ਕਰੋ, ਸਭ ਦੀ ਜਿਹੜਾ ਆਪਣਾ ਵਾਹਿਗੁਰੂ ਸਭ ਤੱਕ ਜਿਹੜੀ ਅ, ਲੰਗਰ ਦੀ ਪਹੁੰਚ ਜ਼ਰੂਰ ਕਰਾਉਣਗੇ। ਇਹ ਵੀਰ ਸਾਡੇ ਨਾਲ ਮੌਜੂਦ ਨੇ, ਜਿਹੜੇ ਵੀ ਇੱਥੇ ਟਰੈਕਟਰ ਜਾ ਰਹੇ ਨੇ, ਮਿੱਟੀ ਪਾ ਰਹੇ ਨੇ ਅੱਗੇ ਬੰਨ ਤੇ, ਉਹਨਾਂ ਨੂੰ ਪਾਣੀ ਤੇ ਜਿਹੜੀ ਚਾਹ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਬਾਈ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਅ, ਕਿਹੜਾ ਪਿੰਡ ਆ ਆਪਣਾ?
ਸਰਦੂਲਗੜ੍ਹ ਜੀ ਜਿਹੜਾ।
ਅੱਛਾ, ਲੋਕਲ ਹੀ ਹੋ?
ਹਾਂਜੀ।
ਪਾਣੀ ਦਾ ਕੀ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਮਤਲਬ ਸਵੇਰ ਤੋਂ ਲੈ ਕੇ ਹੁਣ ਤੱਕ ਜੇ ਜੇਕਰ ਆਪਾਂ ਗੱਲ ਕਰੀਏ, ਪਾਣੀ ਵਧਿਆ ਹੈ ਪੱਧਰ ਕਿ ਘਟਿਆ?
ਵੀਰੇ ਛੇ ਇੰਚ ਪਾਣੀ ਵਧਿਆ ਸੁਬਾਹ ਦਾ।
ਅੱਛਾ।
ਹਾਂਜੀ, ਅੱਜ ਵਧਿਆ ਹੈਗਾ। ਤੇ ਪਹਿਲਾਂ ਅਠਾਰਾਂ ਫੁੱਟ ਸੀਗੀ, ਉਹ ਲਗਾਤਾਰ ਅੱਧਾ ਫੁੱਟ ਹਰ ਰੋਜ਼ ਵੱਧਦੀ ਆ।
ਅੱਛਾ, ਪਰਸੋਂ ਦੇ ਮੀਂਹ ਤੋਂ ਪਹਿਲਾਂ ਅਠਾਰਾਂ ਫੁੱਟ ਸੀ?
ਹਾਂ, ਪਹਿਲਾਂ ਹੋ ਗਈ ਸੀ ਇੱਕ ਵਾਰੀ ਥੱਲੇ ਜੀ, ਦੁਬਾਰਾ ਫਿਰ ਵਧਣਾ ਸ਼ੁਰੂ ਹੋ ਗਿਆ।
ਹੂੰ ਅੱਛਾ, ਹੁਣ ਕੱਲ ਤੋਂ ਵੱਧ ਰਿਹਾ?
ਹਾਂ, ਕੱਲ੍ਹ ਤੋਂ ਲਗਾਤਾਰ ਵਧ ਰਿਹਾ ਵੀਰੇ, ਪਰ ਜਿਸ ਤਰ੍ਹਾਂ ਅੱਜ ਪਾਣੀ ਦਾ ਮਾਹੌਲ ਜ਼ਿਆਦਾ ਹੈਗਾ, ਹੋ ਸਕਦਾ ਵੀ ਅੱਜ ਰਾਤ ਨੂੰ ਹੋਰ ਵੀ ਖਤਰਾ ਹੋ ਸਕਦਾ।
ਹੂੰ ਜ਼ਿਆਦਾ ਖਤਰਾ ਬਾਈ ਕਿਹੜੇ ਪਿੰਡ ਨੂੰ ਹੈ ਜਿਹੜਾ ਇੱਥੇ ਆਪਾਂ ਆਸ-ਪਾਸ ਦੀ ਜੇਕਰ ਗੱਲ ਕਰੀਏ ਤਾਂ, ਜਿਵੇਂ ਕਿ ਰੋਡ ਕੀ ਕਿਹਾ ਜਾਂਦਾ ਸੀ, ਉੱਥੇ ਜ਼ਿਆਦਾ ਖਤਰਾ, ਕੋਈ ਡੂੰਘਾ ਪਿੰਡ ਆ?
ਵੀ ਹੈ ਸਾਧੂ ਵਾਲਾ, ਫੂਸ ਮੰਡੀ, ਬਾਕੀ ਸ਼ਹਿਰ ਲੱਗਦਾ ਵੀਰੇ ਸਾਰਾ ਹੀ ਡੁੱਬੂਗਾ।
ਅੱਛਾ।
ਜਿੱਥੋਂ ਦੋ ਚਾਰ ਕਿਲੋਮੀਟਰ ਤੇ ਕਿਤੇ ਵੀ ਟੁੱਟਦਾ ਹੈ, ਸ਼ਹਿਰ ਡੁੱਬੂਗਾ ਸਾਰਾ ਇਹ।
ਸ਼ਹਿਰ ਨੀਵਾਂ, ਪਹਿਲਾਂ ਪਾਣੀ ਸ਼ਹਿਰ ਚ ਆਉਂਦਾ?
ਵੀਰੇ ਦੋ ਹਜ਼ਾਰ ਤੇਈ ਚ ਆਇਆ ਹੋਇਆ।
ਹੂੰ।
ਜਿੰਨੀਆਂ ਵੀ ਢਾਣੀਆਂ, ਸਾਰੇ ਖੇਤ ਚਾਰ ਚੁਫੇਰੇ ਪਾਣੀ ਸੀਗਾ ਪ੍ਰੋਪਰ, ਕੱਲਾ ਸ਼ਹਿਰ ਹੀ ਬਚਤ ਸੀਗਾ। ਆ ਮੇਨ ਉਹਦੇ ਫੁੱਟਬਾਰ ਤੇ ਬੰਨਿਆ ਹੋਇਆ ਸੀਗਾ ਤੇਈ ਦੇ ਵਿੱਚ।
ਅੱਛਾ।
ਜੇ ਹੁਣ ਆਉਂਦਾ ਤਾਂ ਉਦੋਂ ਜ਼ਿਆਦਾ ਨੁਕਸਾਨ ਕਰੂਗਾ, ਕਿਉਂ ਉਤੋਂ ਬਾਰਿਸ਼ ਬਹੁਤ ਖਰਾਬ ਹੈ। ਅੱਜ ਥੋੜਾ ਮੌਸਮ ਨੇ ਸਾਥ ਦਿੱਤਾ ਜੀ।
ਹੂੰ।
ਹਾਂਜੀ।
ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਜੀ।
ਤਾਂ ਹੁਣ ਅਸੀਂ ਪੁਲ ਤੇ ਮੌਜੂਦ ਹਾਂ, ਜਿਹੜਾ ਮਾਨਸਾ ਸਰਸਾ ਰੋਡ ਹੈ, ਅ, ਸਰਦੂਲਗੜ੍ਹ, ਅ, ਇੱਥੇ ਪੁਲ ਬਣਿਆ ਹੋਇਆ ਘੱਗਰ ਦਰਿਆ ਤੇ। ਇੱਥੇ ਜਿਹੜੇ ਅ, ਕੰਮ ਚੱਲ ਰਿਹਾ ਮਿੱਟੀ ਪੈਣ ਦਾ ਬੰਨਾਂ ਦੇ ਉੱਤੇ, ਇੱਥੇ ਲੋਕ ਮੌਜੂਦ ਨੇ, ਅ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਸਰਦੂਲਗੜ੍ਹ ਦੀ ਵਸਨੀਕ ਹੋ?
ਸਰਦੂਲਗੜ੍ਹ ਦੇ ਲੋਕਲ ਸਾਰੇ, ਪਹਿਲਾਂ ਵਾਲੇ ਪਚਾਨਵੇਂ ਚ ਜਾਂ ਦਸ ਜਾਂ ਬਹੁਤ ਪੁਰਾਣੇ ਜਿਹੜੇ ਹੜ੍ਹ ਆਏ ਨੇ, ਸਾਰੇ ਹੜ੍ਹ ਦੇਖੇ ਹੋਏ ਨੇ ਅਸੀਂ।
ਅੱਛਾ ਜੀ।
ਹਾਂਜੀ।
ਮਤਲਬ ਉਹ ਕਿ ਆਹ ਅੱਜ ਦੀ ਸਥਿਤੀ ਨੂੰ ਦੇਖ ਕੇ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤੁਹਾਨੂੰ?
ਅੱਜ ਦੀ ਸਥਿਤੀ ਦੇਖ ਕੇ ਪਾਣੀ ਅੱਗੇ ਨਾਲੋਂ ਵਧਿਆ ਹੋਇਆ ਹੈ।
ਅੱਛਾ ਜੀ।
ਹਾਂ, ਪਹਿਲਾਂ ਘਟ ਗਿਆ ਸੀ, ਹੁਣ ਵਧਿਆ ਹੋਇਆ ਪਾਣੀ। ਇਹਦਾ ਕਰਕੇ ਪੂਰਾ ਲੋਕਾਂ 'ਚ ਸਹਿਮ ਹੈ। ਤੇ ਸਾਡਾ ਜਿਹੜਾ ਸ਼ਹਿਰ ਹੈ, ਸ਼ਹਿਰ ਬਹੁਤ ਅੱਛਾ ਸ਼ਹਿਰ ਹੈ, ਮਿਲਵਰਤਨ ਬਹੁਤ ਹੈ। ਬਗੈਰ ਪਾਰਟੀ ਵੀ ਤੋਂ ਉੱਪਰ ਉੱਠ ਕੇ ਸਾਰਾ ਸ਼ਹਿਰ ਇਕੱਠੇ ਹੋ ਕੇ ਮਦਦ ਕਰਦੇ ਨੇ। ਦੇਖੋ ਕਿੰਨੇ ਟਰੈਕਟਰ ਲਾ ਰੱਖੇ ਨੇ।
ਜੀ ਬਿਲਕੁਲ।
ਕਹਿ ਕੇ ਦਿਨ ਹੋ ਗਏ ਲੋਕਾਂ ਨੂੰ ਦਿਨ ਰਾਤ ਮਿਹਨਤ ਕਰਕੇ, ਕਿਸੇ ਕਿਸਮ ਦਾ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਪੂਰਾ ਸਮਰੱਥ ਹੈ, ਪੂਰੀ ਜ਼ੋਰ ਲਾ ਰਹੇ ਨੇ। ਸਾਰਾ ਸ਼ਹਿਰ ਹੈ ਜਿਹੜਾ ਹਰ ਤਰ੍ਹਾਂ ਦੀ ਮਦਦ ਕਰ ਰਹੇ ਨੇ। ਕੋਈ ਇੱਥੇ ਕਿਸੇ ਕਿਸਮ ਦਾ ਕੋਈ ਉਹ ਨਹੀਂ।
ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਮਾਹੌਲ ਅ, ਫਿਲਹਾਲ ਸੁਰੱਖਿਅਤ ਬਣਿਆ ਹੋਇਆ ਜੀ?
ਹਾਂ, ਸੁਰੱਖਿਅਤ ਬਣੇ ਹੋਏ ਨੇ ਪੂਰਾ। ਜਿਵੇਂ ਕੁਛ ਪਿੱਛੋਂ ਪਾਣੀ ਦਾ ਜਿਹੜਾ ਖਤਰਾ ਦੱਸ ਰਹੇ ਨੇ, ਉਹਦਾ ਕਰਕੇ ਲੋਕਾਂ ਨੂੰ ਥੋੜਾ ਜਿਹਾ ਡਰ ਹੈਗਾ। ਇਸ ਕਰਕੇ ਵੀ ਸਾਰਾ ਸ਼ਹਿਰ ਵੀ ਅੱਜ ਪੂਰਾ ਜਿੰਨਾ ਵੀ ਹੈ ਲੱਗਿਆ ਹੋਇਆ ਹੈ। ਟਰਾਲੀਆਂ, ਟਰੈਕਟਰ ਸੁਬਾਹ ਤੋਂ ਲਾ ਕੇ ਕਈ ਦਿਨ ਹੋ ਗਏ ਲਗਾਤਾਰ ਸਾਰਾ ਸ਼ਹਿਰ ਰਲ ਕੇ, ਬਗੈਰ ਕਿਸੇ ਇੱਥੇ ਕੋਈ ਪਾਰਟੀ ਨਹੀਂ, ਕੋਈ ਹੋਰ ਨਹੀਂ, ਸਾਰੇ ਇਕੱਠੇ ਹੋ ਕੇ ਸੇਵਾ ਕਰਦੇ ਨੇ।
ਜੀ, ਤੁਹਾ- ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਕੋਈ ਜਿਹੜੇ ਬਚਾਅ ਦੇ ਲਈ ਕੋਈ ਹੋਰ ਕੋਈ ਕਾਰਜ, ਮਤਲਬ ਜਿਹੜੀ ਅ, ਆਪਾਂ ਨੂੰ ਜ਼ਰੂਰਤ ਹੋਵੇ, ਕੋਈ ਬੰਨ ਮਜ਼ਬੂਤ ਕੀਤੇ ਜਾ ਰਹੇ ਆ, ਇਸ ਤੋਂ ਬਿਨਾਂ ਆਪਾਂ ਹੋਰ ਕੀ ਕਰ ਸਕਦੇ ਹਾਂ, ਜੇ ਤੁਹਾਡੇ ਮੁਤਾਬਕ ਕੋਈ ਲੋੜ ਹੈ ਜਿਹੜੀ?
ਇਹਦੇ ਵਿੱਚ ਜਿਹੜਾ ਆਪਾਂ ਹੋਰ ਕੁਝ ਕਰਨਾ ਹੈ ਵੀ ਇਹਨੂੰ ਜਿਹੜਾ ਬੰਨ ਹੈ ਇੱਥੋਂ ਲਾ ਕੇ ਅ, ਸਾਧੂ ਵਾਲਾ, ਫੂਸ ਮੰਡੀ ਤੇ ਭੱਲਣ ਵਾਲਾ ਤੇ ਗਾਹਾਂ ਲੰਮਾ ਲੰਗਰ ਜਿਹੜਾ ਰਤੀਏ ਤੱਕ ਰਹੇ, ਵੀ ਇਸ ਬੰਨ ਨੂੰ ਜਿੰਨਾ ਵੀ ਮਜ਼ਬੂਤ ਕਰ ਲਾਂਗੇ। ਅਸੀਂ ਸਾਰੀ ਮੰਡੀ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਸਾਰੇ ਜਿੰਨੇ ਵੀ ਆੜ੍ਹਤੀ ਸਾਹਿਬਾਨਾਂ ਨੂੰ, ਸਾਰੇ ਭਰਾਵਾਂ ਨੂੰ, ਊਂ ਤਾਂ ਬਹੁਤ ਆ ਰਹੇ ਨੇ, ਪਰ ਜਿਹੜਾ ਕੋਈ ਨਹੀਂ ਵੀ ਆਉਂਦਾ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਸਾਰੇ ਸ਼ਹਿਰ ਵਾਲਿਆਂ ਨੂੰ ਵੀ ਅੱਗੇ ਵਾਲਾ ਕੰਮ ਨਾ ਹੋਵੇ ਪਿਛਲੇ ਵਾਰੀ ਵਾਲਾ, ਵੀ ਸਾਰਾ ਸ਼ਹਿਰ ਨੂੰ ਮੁਸ਼ਕਲ ਆ ਜੇ। ਅੱਗੇ ਬਹੁਤ ਵੱਡੀ ਮੁਸ਼ਕਲ ਆਈ, ਸਾਰੇ ਸ਼ਹਿਰ 'ਚ ਪਾਣੀ ਇੱਧਰ ਪੈ ਗਿਆ ਸੀਗਾ। ਪਰ ਹੁਣ ਅਸੀਂ ਇਹ ਅਪੀਲ ਕਰਦੇ ਹਾਂ, ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਰੀਆਂ ਸੰਗਤਾਂ ਪਹੁੰਚ ਕੇ ਜੋ ਵੀ ਕੋਈ ਸੇਵਾ ਕਰ ਸਕਦਾ ਹੈ, ਸੌ ਦੀ, ਦੋ ਸੌ ਦੀ, ਪੰਜ ਸੌ ਦੀ, ਕੋਈ ਡੀਜ਼ਲ ਦੀ, ਜੇ ਜਿਸ ਤਰ੍ਹਾਂ ਵੀ ਕੋਈ ਕੰਮ ਕਰ ਸਕਦਾ ਕੰਮ ਕਰੇ, ਜੇ ਕੋਈ ਸਹਾਰਾ ਲਾਉਣਾ ਲਾ ਸਕਦਾ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਹਰ ਤਰ੍ਹਾਂ ਦਾ ਸਹਿਯੋਗ ਸਾਰੇ ਸ਼ਹਿਰ ਨੂੰ ਬੇਨਤੀ ਹੈ ਵੀ ਪਾਉਣਾ ਚਾਹੀਦਾ ਹੈ।
ਹਾਂਜੀ।
ਇਸ
ਮੇਰਾ ਅਗਲਾ ਸਵਾਲ ਇਹੀ ਸੀ ਕਿ ਆਪਣੇ ਜਿਹੜੇ ਜਿਹੜਾ ਬਚਾਅ ਕਾਰਜ ਚੱਲ ਰਿਹਾ ਹੈਗਾ, ਇਹਦੇ ਵਿੱਚ ਕਿਸ ਚੀਜ਼ ਦੀ ਕਮੀ ਹੈ? ਜੇਕਰ ਆਪਣਾ ਪ੍ਰਸ਼ਾਸਨ ਤੋਂ ਜਾਂ ਸਮਾਜ ਸੇਵੀ ਸੰਸਥਾਵਾਂ ਤੋਂ ਕੁਝ ਮੰਗ ਕਰਨੀ ਚਾਹੀਏ ਤਾਂ ਕਿਸ ਚੀਜ਼ ਦੀ ਕਮੀ ਲੱਗ ਰਹੀ ਹੈ ਤੁਹਾਨੂੰ, ਆਪਾਂ ਮੰਗ ਕਰ ਸਕੀਏ?
ਦੇਖੋ, ਪ੍ਰਸ਼ਾਸਨ ਵੀ ਸਾਨੂੰ ਸਹਿਯੋਗ ਦੇ ਰਿਹਾ ਹੈ। ਪ੍ਰਸ਼ਾਸਨ ਵੱਧ ਤੋਂ ਵੱਧ ਇੱਥੇ ਆ ਕੇ ਹੁਣ ਖੜਨ ਜਿੰਨੇ ਵੀ ਹੈ ਸਾਰੇ, ਵੀ ਉਹ ਸਾਨੂੰ ਪੂਰਨ ਸਹਿਯੋਗ ਹੈ ਪ੍ਰਸ਼ਾਸਨ ਦਾ ਵੀ, ਸਾਰੇ ਸ਼ਹਿਰ ਨਿਵਾਸੀਆਂ ਦਾ।
ਡੀਜ਼ਲ ਵਗੈਰਾ ਦੀ ਕੋਈ ਕਮੀ ਤਾਂ ਨਹੀਂ?
ਸਾਨੂੰ ਡੀਜ਼ਲ ਵਗੈਰਾ ਦੀ ਜਿੰਨੇ ਵੀ ਸਾਨੂੰ ਕੁਐਸਟ ਚਾਹੀਦੀ ਹੈ, ਸਾਨੂੰ ਹੋਰ ਵੱਧ ਲੋੜ ਹੈ ਇੱਥੇ।
ਜੀ।
ਹਾਂਜੀ ਹਾਂਜੀ, ਕਿਉਂ ਲੰਬਾ ਬੰਨ ਆ ਗਿਆ ਕਈ ਪਿੰਡਾਂ ਤੋਂ ਲਾ ਕੇ ਧੰਗਾਣੇ ਤੱਕ ਸਾਰਾ ਹੈ ਨਾ, ਲੰਮਾ ਬੰਨ ਹੈ।
ਜੀ।
ਸਾਨੂੰ ਡੀਜ਼ਲ ਦੀ ਜ਼ਰੂਰਤ ਹੈਗੀ ਆ ਜ਼ਰੂਰ, ਵੀ ਡੀਜ਼ਲ ਸਾਨੂੰ ਪਹੁੰਚਾਇਆ ਜਾਵੇ।
ਜੀ, ਆਸ-ਪਾਸ ਦੇ ਪਿੰਡਾਂ ਨੂੰ ਕੀ ਅਪੀਲ ਕਰੋਗੇ ਇਸ ਜਿਹੜੇ ਆਪਣੇ ਬਣੀ ਹੋਈ ਸਥਿਤੀ ਨੂੰ ਲੈ ਕੇ?
ਆਸ-ਪਾਸ ਦੇ ਪਿੰਡਾਂ ਨੂੰ ਇਹੀ ਬੇਨਤੀ ਹੈ ਵੀ ਜਿਨ੍ਹਾਂ ਕੋਲੇ ਕੋਈ ਟਰੈਕਟਰ ਨੇ ਜਾਂ ਕੋਈ ਟਰਾਲੀਆਂ ਟਰੈਕਟਰ ਲੈ ਕੇ ਵੀ ਜਿਹੜਾ ਬੰਨ ਹੈ ਆਪਾਂ ਇਹ ਰਲ ਮਿਲ ਕੇ ਸਾਰਾ ਮਜ਼ਬੂਤ ਕਰੀਏ, ਇਹੀ ਬੇਨਤੀ ਹੈ ਬਸ।
ਜੀ, ਧੰਨਵਾਦ ਜੀ। ਹਾਂਜੀ ਬਾਈ ਜੀ, ਬਚਾਅ ਕਾਰਜ ਚੱਲ ਰਿਹਾ, ਤੁਸੀਂ ਇੱਥੇ ਮੌਜੂਦ ਹੋ, ਕੀ ਕਹਿਣਾ ਚਾਹੋਗੇ?
ਅਸੀਂ ਬਾਈ ਜੀ ਜਿਹੜੇ ਨੇ ਇੱਥੇ ਵੀਰ ਸੈਲਫੀਆਂ ਲੈਣ ਆਉਂਦੇ ਨੇ, ਉਹ ਮੋਟਰਸਾਈਕਲ ਲੈ ਕੇ ਬੰਨ ਤੇ ਆਉਂਦੇ ਨੇ। ਸਾਨੂੰ ਉਹਨਾਂ ਨੇ ਇੰਨਾ ਪਰੇਸ਼ਾਨ ਕਰ ਰੱਖਿਆ ਤਿੰਨ ਦਿਨ ਦਾ, ਸਾਡੇ ਗਲੇ ਬਹਿ ਕੇ ਰੋ ਰੋ ਕੇ। ਸਾਡੀ ਇਹੀ ਬੇਨਤੀ ਹੈ ਵੀਰ ਬਣ ਕੇ ਜੇ ਕਿਸੇ ਨਾਲੀ ਦੇਖਣੀ ਤਾਂ ਤੁਰ ਕੇ ਆ ਜਾਓ, ਪਰ ਮੋਟਰਸਾਈਕਲ ਨਾ ਕੋਈ ਲੈ ਕੇ ਆਓ। ਸਾਡੇ ਵੀਹ ਪੱਚੀ ਟਰੈਕਟਰ ਸੇ ਮਿੱਟੀ ਦੇ ਚੱਲ ਰਹੇ ਨੇ, ਸਾਨੂੰ ਇੰਨਾ ਪਰੇਸ਼ਾਨ ਕਰ ਰੱਖਿਆ ਉਹਨਾਂ ਨੇ। ਬਸ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਨਾਲੀ ਦੇ ਪੁਲ ਤੇ ਮੋਟਰਸਾਈਕਲ ਨਾ ਲੈ ਕੇ ਆਓ, ਸਾਨੂੰ ਬਹੁਤ ਦੁਖੀ ਕਰ ਰੱਖਿਆ ਉਹਨਾਂ ਨੇ। ਜੇ ਸੈਲਫੀ ਲੈਣੀ ਹੈ ਤਾਂ ਤੁਰ ਕੇ ਆ ਜਾਓ, ਤੇ ਨਹੀਂ ਇੱਥੇ ਅਸੀਂ ਬੱਟਾ ਉਹ ਧਰ ਕੇ ਦਿੰਦੇ ਆ, ਗੱਟੇ ਭਰ ਕੇ ਗੱਟੇ ਚੱਕ ਕੇ ਕਿਸੇ ਨੇ। ਕੋਈ ਇੱਥੇ ਸਾਰੇ ਸੈਲਫੀ ਲੈਣ ਆਉਂਦੇ, ਕੋਈ ਕੰਮ ਨਹੀਂ ਆਉਂਦਾ ਹੈਗਾ ਇੱਥੇ।
ਤਾਂ ਸਾਡੇ ਵੱਲੋਂ ਵੀ ਅਪੀਲ ਹੈ ਵੀਰ ਬਣ ਕੇ ਅਜਿਹਾ ਮਾਹੌਲ ਨਾ ਬਣਾਓ, ਆਪਾਂ ਨੂੰ ਦਿੱਕਤ ਲੱਗਦੀ ਹੈ, ਟਰੈਕਟਰ ਆ ਰਹੇ ਨੇ ਬੜਾ, ਇਹ ਕੋਈ ਜਿਹੜਾ ਤਮਾਸ਼ੇ ਵਾਲੀ ਚੀਜ਼ ਨਹੀਂ ਹੈਗੀ। ਆਪਾਂ ਦੇਖਿਆ ਕਿ ਪਹਿਲਾਂ ਵੀ ਆਪਾਂ ਬਹੁਤ ਨੁਕਸਾਨ ਝੱਲਿਆ ਦੋ ਹਜ਼ਾਰ ਤੇਈ ਦੇ ਵਿੱਚ, ਆਪਣੇ ਕਿਸ ਤਰ੍ਹਾਂ ਦਾ ਮਾਹੌਲ ਸੀ। ਤਾਂ ਵੀਰ ਬਣ ਕੇ ਇਸ ਨੂੰ ਸੀਰੀਅਸ ਲਓ। ਜੇਕਰ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਪੈਦਲ ਆ ਕੇ ਤੁਸੀਂ ਇਹਦੀ ਸੇਵਾ ਕਰੋ, ਮਾਹੌਲ ਦੇਖਣਾ ਚਾਹੁੰਦੇ ਹੋ, ਸਥਿਤੀ ਦੇਖੋ, ਪਰ ਟਰੈਕਟਰਾਂ ਦੀ ਮੋਟਰਸਾਈਕਲਾਂ ਦੀ ਭੀੜ ਨਾ ਜਮ੍ਹਾਂ ਕਰੋ ਜਿਹੜੀ ਕਿ ਟਰੈਕਟਰਾਂ ਦੇ ਲਈ ਦਿੱਕਤ ਬਣੇ। ਤਾਂ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ, ਹੋਰ ਜਿਹੜੇ ਬਚਾਅ ਕਾਰਜ ਦੇ ਵਿੱਚ ਕੋਈ ਅਜਿਹੀ ਚੀਜ਼ ਹੋ ਜਾਏ ਜਿਹਦੇ ਨਾਲ ਆਪਣਾ ਮਤਲਬ ਜਿਵੇਂ ਬੰਨ ਤਾਂ ਲੱਗ ਰਿਹਾ, ਬੰਨ ਦੀ ਮਜ਼ਬੂਤੀ ਦੇ ਲਈ ਕੀ ਕੀਤਾ ਜਾ ਸਕਦਾ?
ਦੇਖੋ ਜੀ, ਹੁਣ ਕੱਲ੍ਹ ਦੀ ਡੇਢ ਫੁੱਟ ਵਧੀਆ ਘੱਗਰ, ਅਸੀਂ ਦੋ ਹਜ਼ਾਰ ਤੇਈ 'ਚ ਇੱਥੇ ਸਾਰੇ ਘੱਗਰ ਟੁੱਟ ਕੇ ਫੂਸ ਮੰਡੀ ਤੋਂ ਪਿੱਛੋਂ ਦੋ ਹਜ਼ਾਰ ਕਿੱਲਾ ਸਮਥਿੰਗ ਸਾਡਾ ਇਕੱਲੇ ਸਰਦੂਲਗੜ੍ਹ ਦਾ ਡੁੱਬ ਚੁੱਕਿਆ ਸੀਗਾ, ਤੇ ਘਰ ਦੋ ਨੰਬਰ ਵਾਰਡ, ਤਿੰਨ ਨੰਬਰ ਵਾਰਡ ਬਿਲਕੁਲ ਉਹ ਹੋ ਗਏ ਸੀਗੇ। ਤੇ ਅਸੀਂ ਇਹੀ ਚਾਹੁੰਦੇ ਹਾਂ, ਹੁਣ ਮਿੱਟੀ ਸਤਾਰਾਂ ਕਿਲੋਮੀਟਰ ਤੋਂ ਦੂਰ ਆ ਰਹੀ ਹੈ ਟਿੱਬੀ ਹਰੀ ਸਿੰਘ ਇਹ ਗਾਂਹ ਵਾਲੇ ਸਾਲ ਐਦੂ ਵੀ ਦੂਰ ਚਲੀ ਜਾਣੀ ਆ, ਕਿਉਂਕਿ ਨੇੜੇ ਮਿੱਟੀ ਮਿਲ ਨਹੀਂ ਰਹੀ।
ਜੀ,
ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਇਹ ਮਿੱਟੀ ਦੀ ਆ। ਤੇ ਇਹ ਅਸੀਂ ਇਹੀ ਮੰਗ ਕਰਦੇ ਹਾਂ ਸਟੇਟ ਸਰਕਾਰਾਂ ਤੋਂ, ਸੈਂਟਰ ਸਰਕਾਰਾਂ ਤੋਂ ਕਿ ਸਾਡਾ ਸਰਦੂਲਗੜ੍ਹ ਤੋਂ ਲੈ ਕੇ ਭੱਲਣ ਵਾਲੇ ਤੱਕ ਹੱਦ ਪੈਂਦੀ ਹੈ ਸਾਡੇ, ਕਿ ਪੱਥਰ ਲੱਗੇ ਦੋਨੇ ਸਾਈਡਾਂ ਤੋਂ ਇਹੀ ਉਹ ਆਈ ਵਾਰ ਅਸੀਂ ਇਹੀ ਮੰਗ ਕਰਦੇ ਹਾਂ ਜੀ।
ਜੀ।
ਦੇਖੋ ਜਦੋਂ ਨੁਕਸਾਨ ਹੋ ਜਾਂਦਾ ਸਾਡਾ, ਸਾਨੂੰ ਨਾ ਤਾਂ ਮੁਰਗੀ ਦਾ ਮੁਆਵਜ਼ਾ ਚਾਹੀਦਾ, ਨਾ ਹੀ ਬੱਕਰੀ ਦਾ ਚਾਹੀਦਾ। ਸਾਨੂੰ ਤਾਂ ਇਹੀ ਮੰਗ ਆ ਕਿ ਸਾਡਾ ਪੱਥਰ ਲੱਗ ਜੇ ਦੋਨੇ ਸਾਈਡਾਂ ਤੇ, ਕਿ ਬਚਾਅ ਹੋ ਜਾਇਆ ਕਰੇ, ਕਿਉਂਕਿ ਮਿੱਟੀ ਹੁਣ ਬਹੁਤ ਦੂਰੋਂ ਆਉਂਦੀ ਆ, ਅਗਲੇ ਸਾਲ ਇਦੂ ਵੀ ਦੂਰੋਂ ਹੜ੍ਹ ਨੇ ਆਉਣਾ ਹੀ ਆਉਣਾ। ਹੁਣ ਦੇਖੋ ਸੱਤਵੇਂ ਜਾਂ ਅੱਠਵੇਂ ਮਹੀਨੇ ਤਿਆਰੀ ਕਰ ਰਿਹਾ ਪ੍ਰਸ਼ਾਸਨ, ਮੈਨੂੰ ਤਾਂ ਲੱਗਦਾ ਨਹੀਂ ਕੋਈ ਪ੍ਰਸ਼ਾਸਨ ਇੱਥੇ ਕੋਈ ਨਾ ਡੀਸੀ ਆਇਆ, ਨਾ ਐਸਡੀਐਮ, ਨਾ ਤਹਿਸੀਲਦਾਰ, ਨਾ ਕੋਈ ਉਹ, ਨਾ ਕੋਈ ਮੀਟਿੰਗ ਹੋਈ ਆ ਹਜੇ ਤੱਕ। ਪੰਜਾਬ ਲੈਵਲ ਤੇ ਵੀ ਨਹੀਂ ਹੋਈ ਤੇ ਸਾਡੇ ਮਾਨਸਾ ਜ਼ਿਲ੍ਹੇ ਦੇ ਲੈਵਲ ਤੇ ਵੀ ਨਹੀਂ ਹੋਈ ਡਿਜ਼ਾਸਟਰ ਮੈਨੇਜਮੈਂਟ ਦੀ ਕਿ ਕੋਈ ਮੀਟਿੰਗ ਹੋਵੇ ਹੜ੍ਹਾਂ। ਇਹ ਤਾਂ ਸਾਡਾ ਪਿੰਡ ਆਪਦੇ ਭਾਈਚਾਰਾ ਤੌਰ ਤੇ ਪਹਿਲਾਂ ਸਾਡੇ ਵਿਕਰਮ ਮੋਫਰ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਉਹ ਦੇ ਕੇ ਗਏ ਨੇ ਪੰਜ ਸੌ ਲੀਟਰ ਤੇਲ, ਹਜ਼ਾਰ ਲੀਟਰ ਬੀਬਾ ਹਰਸਿਮਰਤ ਕੌਰ ਦੇ ਕੇ ਗਈ ਆ, ਤੇ ਕੁਛ ਨਗਰ ਪੰਚਾਇਤ ਵੀ ਪਵਾਈ ਜਾਂਦੀ ਆ ਇਹ ਕੋਈ ਪੱਕਾ ਹੱਲ ਨਹੀਂ ਮਿੱਟੀ ਦਾ ਜੀ।
ਜੀ।
ਅਸੀਂ ਤਾਂ ਪੱਥਰ ਦੀ ਮੰਗ ਕਰਦੇ ਹਾਂ ਕਿ ਇਹਨੂੰ ਪੂਰੇ ਪੂਰਾ ਪੂਰਿਆ ਜਾਵੇ ਪੱਥਰ ਨਾਲ, ਦੋਨੇ ਸਾਈਡਾਂ ਤੇ ਪੱਥਰ ਲੱਗਿਆ ਜਾਵੇ।
ਧੰਨਵਾਦ Sardulgarh ਸ਼ਹਿਰ ਦੇ ਲੋਕਲ ਨਿਵਾਸੀ ਸਾਡੇ ਨਾਲ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਜੀ। Thank you.
ਬਾਈ ਜੀ, ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ ਸਹਿਮ ਜਿਹੜੇ ਸ਼ਹਿਰ ਵਾਸੀਆਂ ਦੇ ਵਿੱਚ ਬਣਿਆ ਹੋਇਆ?
ਪਹਿਲਾਂ ਬਾਈ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਧੰਨਵਾਦ, ਤੁਸੀਂ ਇੰਨੀ ਖੇਚਲ ਕੀਤੀ, ਇੰਨੀ ਦੂਰੋਂ ਆਏ।
ਧੰਨਵਾਦ।
ਘੱਗਰ ਜੀ ਦੋ ਹਜ਼ਾਰ ਤੇਈ ਚ ਵੀ ਆਈ ਸੀ, ਉਦੋਂ ਸਾਧੂ ਵਾਲੇ ਫੂਸ ਮੰਡੀ ਕਿ ਹਜ਼ਾਰਾਂ ਕਿੱਲੇ ਤਬਾਹ ਹੋ ਗਏ ਜੀ। ਐਤਕੀ ਵੀ ਉਹੀ ਕੰਮ ਲੱਗ ਰਿਹਾ ਘੱਗਰ ਦਾ ਜੀ। ਜੇ ਐਤਕੀ ਪਾਣੀ ਬਹੁਤ ਤੇਜ਼ ਹੈ, ਪਿੱਛੋਂ ਚੰਡੀਗੜ੍ਹ ਤੋਂ ਪੰਚਕੂਲਾ ਤੋਂ ਜਿਹੜਾ ਪਾਣੀ ਆਉਂਦਾ ਜੀ, ਬਹੁਤ ਬਹੁਤ ਜ਼ਿਆਦਾ ਬਰਸਾਤਾਂ ਹੋ ਰਹੀਆਂ ਜੀ, ਬਹੁਤ ਜ਼ਿਆਦਾ ਜਦੋਂ ਪਾਣੀ ਆਉਂਦਾ ਜੀ, ਸਭ ਤੋਂ ਪਹਿਲਾਂ ਇੱਧਰ ਸਾਧੂ ਵਾਲਾ ਫੂਸ ਮੰਡੀ, ਇੱਧਰੋਂ ਜਿਹੜੇ ਨੀਵੇਂ ਇਲਾਕੇ ਹੋ ਗਏ ਜਿਵੇਂ ਰੋੜਕੀ ਰੋੜਕੀ ਸਾਈਡ ਹੋ ਗਿਆ ਜੀ, ਤੇ ਬਾਦੀਆਂ ਉਧਰ ਉਧਰਲੇ ਪਾਸੇ ਜੀ, ਬਹੁਤ ਜ਼ਿਆਦਾ ਮਾਰ ਵੱਜਦੀ ਆ ਇਹ ਵਾਰ ਇਹ ਪੁਲ ਘੱਟੋ ਘੱਟ ਅੱਠ ਨੌ ਕਿਲੋਮੀਟਰ ਲੰਬਾ ਹੈ ਜੀ।
ਜੀ। ਜੀ।
ਇਹਦੇ ਵਿੱਚੋਂ ਲੋਕਾਂ ਨੇ ਪਾਈਪਾਂ ਪਾ ਰੱਖੀਆਂ ਪਾਣੀ ਵਾਲੀਆਂ, ਤੇ ਜਦੋਂ ਪਾਣੀ ਆਉਂਦਾ ਮਿੱਟੀ ਖੁਰਦੀ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇਹਨੂੰ ਪੱਕਾ ਕੀਤਾ ਜਾਵੇ ਜੀ, ਸਭ ਤੋਂ ਪਹਿਲਾਂ ਸਾਡੀ ਇਹ ਮੰਗ ਹੈ ਜੀ। ਜਿਹੜੀ ਇਹ ਮਿੱਟੀ ਆਉਂਦੀ ਹੈ ਜੀ, ਇਹਦਾ ਕੋਈ ਅਸਰ ਨਹੀਂ ਹੈਗਾ ਜੀ। ਕੋਈ ਮਿੱਟੀ ਜਦੋਂ ਬਰਸਾਤ 'ਚ ਇਹ ਮਿੱਟੀ ਖੁਰ ਜਾਂਦੀ ਹੈ, ਜ਼ਿਆਦਾ ਘੱਟੋ ਘੱਟ ਦੋ ਤਿੰਨ ਮਹੀਨੇ ਪਹਿਲਾਂ ਮਿੱਟੀ ਪਾਈ ਹੁੰਦੀ ਹੈ, ਪੱਥਰ ਵਰਗਾ ਕੰਮ ਕਰਦੀ। ਬਾਕੀ ਹੁਣ ਜੀ ਬਾਕੀ ਮਾਲਕ ਹੱਥ ਹੀ ਸਭ ਕੁਝ ਜੀ, ਪ੍ਰਸ਼ਾਸਨ ਦੇ ਕੁਝ ਕੋਈ ਕੁਝ ਕਰ ਨਹੀਂ ਰਿਹਾ ਜੀ ਇੰਨਾ ਹਾਂ ਜੀ ਹਾਂ, ਬਾਕੀ ਹਾਲਾਤ ਮਾੜੇ ਨੇ ਜੀ।
ਜੀ। ਠੀਕ ਹੈ ਹਾਂਜੀ। ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਵੀ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੇਖ ਰਹੇ ਮੇਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਮੈਂ ਗੱਲ ਸਾਡੇ ਇਲਾਕੇ ਨੂੰ ਨਾ ਕਹਿ ਸਕਦੇ ਹਾਂ ਦੋਹਰੀ ਮਾਰ, ਇੱਕ ਤਾਂ ਦੇਖੋ ਜਿਹੜਾ ਚੱਲ ਹੀ ਰਹੀ ਹੈ ਕੁਦਰਤੀ ਕਰੋਪ, ਇੱਕ ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਲੋਕਾਂ ਦੇ ਸਾਡੇ ਉਧਰਲੇ ਪਾਸੇ ਨਾ ਨਾਲੀ ਦੇ ਨਾਲ ਲੱਗਵੇਂ ਘਰ ਨੇ, ਉਹਨਾਂ ਦੇ ਘਰ ਪਾਟ ਗਏ।
ਸਰਦੂਲਗੜ੍ਹ?
ਸਰਦੂਲਗੜ੍ਹ ਦੇ, ਹਾਂਜੀ, ਸਰਦੂਲਗੜ੍ਹ ਦਾ ਏਰੀਆ ਹੀ ਬਾਈ, ਪੁਰਾਣਾ ਬਾਜ਼ਾਰ ਬਾਤ ਸਾਡਾ ਪਹਿਲਾਂ ਉਹੀ ਹੁੰਦਾ ਸੀ ਸ਼ਹਿਰ। ਉੱਥੇ ਜਦੋਂ ਮੱਕੀ ਏਰੀਆ ਬੰਨ ਉੱਚਾ ਹੋਣ ਕਰਕੇ ਮਗਰਲੇ ਪਾਸੇ ਪਾਣੀ ਖੜ ਗਿਆ, ਉਹ ਪਾਣੀ ਘਰਾਂ 'ਚ ਵੜ ਗਿਆ, ਉਹਦੇ ਕਰਕੇ ਘਰ ਪਾਟ ਗਏ। ਤੇ ਮੈਂ ਪ੍ਰਸ਼ਾਸਨ ਨੂੰ ਇੰਨੀ ਬੇਨਤੀ ਕਰੂੰਗਾ ਵੀ ਉਹ ਉੱਧਰ ਵੀ ਨਜ਼ਰ ਮਾਰ ਕੇ ਜਿਹੜਾ ਉਹਨਾਂ ਦਾ ਕੋਈ ਨੁਕਸਾਨ ਹੋਇਆ ਉਹ ਉਹਨਾਂ ਦੀ ਭਰਪਾਈ ਕੀਤੀ ਜਾਵੇ, ਰਿਪੇਅਰ ਕੀਤੀ ਜਾਵੇ, ਜਿਹਦਾ ਜਿੰਨਾ ਵੀ ਹੋਇਆ। ਸਭ ਤੋਂ ਵੱਡੀ ਗੱਲ ਹੈ। ਇੱਕ ਦੇਖ ਰਹੇ ਭਰਾਵਾਂ ਨੂੰ ਕਹੂੰਗਾ ਸਾਡੇ ਨਗਰ ਵਾਸਤੇ ਜ਼ਰੂਰ ਇੱਕ ਵਾਰੀ ਡੇਲੀ ਅਰਦਾਸ ਕਰਿਆ ਕਰੋ, ਸਾਡੀ ਸਲਾਮਤੀ ਬਣੀ ਰਵੇ, ਸੁੱਖ ਸ਼ਾਂਤੀ ਨਾਲ ਐਂ ਪਾਣੀ ਟੱਪ ਜੇ, ਸਾਡਾ ਕੋਈ ਨੁਕਸਾਨ ਨਾ ਹੋਏ। ਦੇਖ ਰਹੇ ਵੀਰਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰੂੰਗਾ ਵੀ ਇੰਨੀ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ। ਅੱਜ ਕਰਦਾ ਜੀ ਪਿਛਲਾ ਦਰਦ ਵੀ ਨਹੀਂ ਭੁੱਲਿਆ ਸੀਗਾ ਤੇ ਨਵਾਂ ਉੱਠ ਗਿਆ ਜੀ। ਤੇ ਮਤਲਬ ਕਿ ਇਹਦਾ ਮਤਲਬ ਕਿ ਬਹੁਤ ਭੈੜੇ ਨਤੀਜੇ ਹੁੰਦੇ ਜੀ। ਤਾਂ ਪਿਛਲੀ ਵਾਰ ਵੀ ਸਾਡਾ ਮਤਲਬ ਕਿ ਬਾਅਦ 'ਚ ਰੇਤਾ ਜੰਮ ਗਿਆ ਸੀ ਕਿ ਜਿਹੜਾ ਪਾਣੀ ਟੁੱਟਦਾ ਉਦੋਂ ਜਿਹੜਾ ਦਰਦ ਇਹਨੂੰ ਲੱਗਿਆ ਹੁੰਦਾ ਜਿਸ ਤਨ ਲੱਗੇ ਉਸ ਤਨ ਜਾਣੇ ਜੀ, ਉਹ ਗੱਲ ਹੁੰਦੀ ਹੈ ਜੀ, ਇਹਦੀ ਬਹੁਤ ਭੈੜਾ ਰਿਜ਼ਲਟ ਹੁੰਦਾ ਜੀ। ਪਰ ਉਹੋ ਜਿਹਾ ਨਾ ਹੋਏ, ਮੈਂ ਆਹੀ ਦੁਆ ਕਰਦੇ ਹਾਂ ਸਵੇਰੇ ਸ਼ਾਮ ਜੀ।
ਅਸੀਂ ਵੀ ਜ਼ਰੂਰ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਆਪਾਂ ਅੱਜ ਗੱਲਬਾਤ ਕੀਤੀ ਸਰਦੂਲਗੜ੍ਹ ਸ਼ਹਿਰ ਨਿਵਾਸੀਆਂ ਦੇ ਨਾਲ ਤੇ ਆਸ-ਪਾਸ ਦੇ ਲੋਕਾਂ ਦੇ ਨਾਲ।
ਬੜਾ ਸਹਿਮ ਦਾ ਮਾਹੌਲ ਲੋਕਾਂ ਦੇ ਵਿੱਚ ਬਣਿਆ ਹੋਇਆ, ਜਿਹੜਾ ਘੱਗਰ ਦਰਿਆ ਦਾ ਪਾਣੀ ਦਾ ਪੱਧਰ ਵੱਧ ਰਿਹਾ। ਤਾਂ ਅਸੀਂ ਅਪੀਲ ਕਰਦੇ ਹਾਂ ਆਸ-ਪਾਸ ਦੇ ਲੋਕਾਂ ਨੂੰ ਕਿ ਜਿਹੜਾ ਇਹ ਬਚਾਅ ਕਾਰਜ ਚੱਲ ਰਿਹਾ, ਜ਼ਰੂਰ ਇੱਥੇ ਆ ਕੇ ਵੱਧ ਤੋਂ ਵੱਧ ਗਿਣਤੀ ਵਿੱਚ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਓ, ਏਕਾ ਬਣਾ ਕੇ ਰੱਖੋ। ਤੇ ਜਿਹੜੀ ਕਿ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਡੀਜ਼ਲ ਦੀ ਬਹੁਤ ਕਮੀ ਆ ਰਹੀ ਹੈ, ਤਾਂ ਅਸੀਂ ਸਮਾਜ ਸੇਵੀ ਸੰਸਥਾਵਾਂ ਦੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇੱਥੋਂ ਦੇ ਲੋਕਾਂ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।